ਆਤਮਕਰੀਏ <usat> ਬੋਲੇ <t> <usat>

ਤਾਂ ਨੂੰ ਗੋਲਗੀ ਸਿੰਘ ਪਾਤਸ਼ਾਹੀ ਨੇ ਤੁਹਾਨੂੰ ਬਖਸ਼ੀ ਹੈ ਵਰਤਨ ਕਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਮੇਰੇ ਤੋਂ ਪਹਿਲੋ ਬਹੁਤ ਸਾਰੇ ਬੁਲਾਰਿਆਂ ਨੇ ਆਪ ਜੀ ਨੂੰ ਸੰਬੋਧਨ ਹੋ ਕੇ ਪੰਥ ਪਰ ਪੰਜਾਬ ਦੀ ਜੜ੍ਹ ਨਹੀਂ ਖਤਰੀਂਗਾ ਕੀਤੀ ਅੱਜ ਜੋ ਵਰਤਾਰੇ ਸਾਡੇ ਸਮਾਜ ਦੇ ਵਿੱਚ ਵਰਤ ਰਹੇ ਇਹ ਕੋਈ ਨਵੇਂ ਨਹੀਂ ਹੈ ਇਹਨਾਂ ਦਾ ਇਤਿਹਾਸ ਬਹੁਤ ਪੁਰਾਣਾ ਹੈ ਜਦੋਂ ਗੁਰੂ ਨਾਨਕ ਸਾਹਿਬ ਸੱਚੇ ਬਾਦਸ਼ਾਹ ਨੇ ਉੱਠ ਕੇ ਸੰਸਾਰ ਨੂੰ ਕਿਹਾ ਇੱਕ ਹੋ ਹੈ ਭਾਈ ਇੱਕੋ ਹੈ ਸਾਹਿਬ ਮੇਰਾ ਇੱਕੋ ਹੈ ਤਾਂ ਜਿਹੜੇ ਤੁਮਨ ਦੇ ਵਿੱਚ ਵਿਸ਼ਵਾਸ ਰੱਖਦੇ ਸੀ ਜatri ਦੇਵਵਾਲ ਦੇ ਵਿੱਚ ਵਿਸ਼ਵਾਸ ਰੱਖਦੇ ਸੀ ਉਹਨਾਂ ਨੇ ਗੁਰੂ ਨਾਨਕ ਸਾਹਿਬ ਦੀ ਮੁਕਾਮਤ ਸ਼ੁਰੂ ਕਰ ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੇ ਸਮੇਂ ਦੇ ਵਿੱਚ ਜ਼ੋਰਦਾਰ ਆਵਾਜ਼ ਬੁਲੰਦ ਕਰਕੇ ਆਖਿਆ ਰਾਜੇ ਸੀ ਹੀ ਮੁਕਤਮ ਕੁੱਤੇ ਜਾਇ ਜਗਾਂ ਰੱਖੇ ਸੁੱਤੇ ਜਦੋਂ ਭਾਈ ਗੁਰਦਾਸ ਜੀ ਦੇ ਸ਼ਬਦਾਂ 'ਚ ਇਹ ਹਾਰਤਾ ਜੀ ਹੋਏ ਰਿਸ਼ਵਤੀ ਵੱਢੀ ਲੈ ਕੇ ਹੱਥ ਕਰਵਾਏ ਤੇ ਜਦੋਂ ਆਖਿਆ ਕਾਦੀ ਪੂਰ ਗੋਲ ਮਲ ਖਾਏ ਬ੍ਰਾਹਮਣ ਦਾ ਵਹਿ ਜੀਆ ਕਾ ਹੈ ਉਸ ਵੇਲੇ ਦੇ ਧਾਰਮਿਕ ਆਗੂ ਵੀ ਗੁਰੂ ਨਾਲ ਸਹਿਮਤ ਦੇ ਵਿਰੋਧੀ ਤੇ ਉਸ ਵੇਲੇ ਦੇ ਰਾਸੀ ਆਗੂ ਵੀ ਗੁਰੂ ਨਾਲ ਸਹਿਮਤ ਇਹ ਵਿਰੋਧ ਇਸ ਸਿਧਰ ਤੱਕ ਪਹੁੰਚਿਆ ਕਿ ਉਸ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ 5ਵੇਂ ਜਾਮੇ ਦੇ ਵਿੱਚ ਤਤੀ ਤਵੀ ਦੇ ਉੱਤੇ ਬੈਠਣਾ ਪਿਆ ਤੇ 9ਵੇਂ ਜਾਮੇ ਦੇ ਵਿੱਚ ਉਸ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਦਿੱਲੀ ਦੇ ਜਾਮਨੀ ਚੌਕ ਦੇ ਵਿੱਚ ਸੀਸ ਕਟਮ ਕਰਾਉਣਾ ਪਿਆ ਇਹ ਵਿਰੋਧ ਦਾ ਨਤੀਜਾ ਹੈ ਇਹ ਵਿਰੋਧ ਦਾ ਸਿਰਕਾ ਤਾਂ ਨੂੰ ਨਾਲੇ ਖਿਹਰ ਵੀ ਦਾ ਫਲਸਫੇ ਸਾਨੂੰ ਕਹਿੰਦਾ ਜਾਵ ਤਾ ਪ੍ਰੇਮ ਖੇਲਨ ਦਾ ਚਾਉ ਸਿਰ ਧਰ ਤਲੀ ਗਲੀ ਮੇਰੀ ਆਉਂਦੀ ਤੇ ਮਾਰ ਕੋ ਪੈਰ ਤੇ ਹੀ ਚੈ ਸਿਰ ਕੀ ਚੈ ਕਾਲਾ ਅੱਜ ਇੱਕ ਗੱਲ ਕਰਨਾਂ ਦੇ ਵਿੱਚ ਸੁਣਮ ਮਿਲ ਰਹੀ ਹੈ ਕਹਿੰਦੇ ਜੀ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਇਸਾਈਅਤ ਫੈਲ ਰਹੀ ਹੈ ਲੋਕ ਸਾਇਅਤ ਵਾਲੇ ਕਿੱਥੇ ਜਾ ਰਹੇ ਇਹਦਾ ਕਾਰਨ ਕੀ ਹੈ ਇਹਦਾ ਸਭ ਤੋਂ ਵੱਡਾ ਕਾਰਨ ਹੈ ਮਨੁੱਖੀ ਮਨ ਦੇ ਵਿੱਚ ਪਈਆਂ ਹੋਈਆਂ ਲਾਲਸਾਵਾਂ ਹੁਣ ਇਹ ਕਾਹਤੇ ਕਹਿੰਦਾ ਹੈ ਤੂੰ ਮੇਰੇ ਵੱਲ ਆ ਮੈਂ ਤੈਨੂੰ ਰੋਟੀ ਦੇਵਾਂਗਾ ਮੈਂ ਤੈਨੂੰ ਪਾਣੀ ਦੇਵਾਂਗਾ ਮੈਂ ਤੈਨੂੰ ਮਕਾਨ ਦੇਵਾਂਗਾ ਮੈਂ ਤੈਨੂੰ ਪੈਸੇ ਦੇਵਾਂਗਾ ਮੈਂ ਤੈਨੂੰ ਕੱਪੜੇ ਦੇਵਾਂਗਾ ਤੂੰ ਮੇਰੇ ਵੱਲ ਆ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ ਕਹਿੰਦੇ ਐ ਪੁਰਖਾ ਜਾਂ ਦਸਵੇਂ ਜਾਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ ਐ ਪੁਰਖਾ ਜੇ ਮੇਰੇ ਵੱਲ ਆਉਣਾ ਹੈ ਤੇ ਤੈਨੂੰ ਸੀਸ ਤਲੀ ਤੇ ਰੱਖ ਕੇ ਆਉਣਾ ਪਰ ਦਸਵੇਂ ਜਦੋਂ ਮਨੁੱਖੀ ਮਨ ਦੇ ਵਿੱਚ ਲਾਲਸਾਵਾਂ ਪ੍ਰਵਲ ਹੈ ਤੇ ਫਿਰ ਕਿਹੜੇ ਪਾਸੇ ਜਾਣਗੇ ਮਰੋ ਗੁਰੂ ਨਾਨਕ ਸਾਹਿਬ ਵਾਲੇ ਪਾਸੇ ਗੁਰੂ ਗੋਬਿੰਦ ਸਿੰਘ ਵਾਲੇ ਪਾਸੇ ਜੋ ਕਹਿੰਨੀ ਆ ਸੀਸ ਤਲੀ ਤੇ ਰੱਖ ਕੇ ਆ ਯਾਹੋਂ ਪਾਸੇ ਜਿਹੜੇ ਕਹਿੰਦੇ ਆ ਰੋਟੀ ਵੀ ਫਰੀ ਦਾਲ ਵੀ ਫਰੀ ਆਟਾ ਵੀ ਫਰੀ ਪਰਾਣਾ ਵੀ ਫਰੀ ਢੰਕਾ ਵੀ ਫਰੀ ਬੜੀ ਇੱਕ ਗੱਲ ਸੁਣੋ ਸਫਲ ਕੌਣ ਹੈ ਉਹ ਜਿਹੜਾ ਆਟੇ ਦਾਲ ਪਿੱਛੇ ਰੋਟੀ ਪਿੱਛੇ ਪੈਸੇ ਪਿੱਛੇ ਇਮਾਨ ਛੱਡ ਗਿਆ ਧਰਮ ਛੱਡ ਗਿਆ ਯਾਹੋਂ ਉਹ ਇਹਨੇ ਧਰਮ ਨੂੰ ਇਸ਼ਾਰਾ ਦਿੱਤਾ ਇਤਿਹਾਸ ਕਿਦਾ ਲਿਖਿਆ ਜਾਊਗਾ ਇਤਿਹਾਸ ਉਸਰ ਦੇ ਨਾਲ ਦਾ ਲਿਖਿਆ ਜਾਊਗਾ ਰੋਟੀ ਧਾਲ ਪਿਛਾਂ ਤੇ ਪਿਛੇ ਆਪਣਾ ਧਰਮ ਚੜ੍ਹਨਾਂ ਦਾ ਇਤਿਹਾਸ ਨਹੀਂ ਲਿਖਿਆ ਇਸ ਕਰਕੇ ਇਹ ਸਾਹਿਤ ਕਰ ਤਾ ਪਰ ਫਿਕਰਾਂ ਦੀ ਗੱਲ ਨਹੀਂ ਹੈ ਕਦੇ ਹੀਰੇ ਸੜਕਾਂ ਦੇ ਉੱਤੇ ਹੁੰਦੇ ਦੇਖੇ ਕਿਛ ਨਹੀਂ ਉਹ ਹਮੇਸ਼ਾ ਹੀ ਜਹਰੀ ਨੀਅਤ ਦੋਰੀਆਂ ਦੇ ਵਿੱਚ ਜੋ ਬੜੀਆਂ ਮਹਿੰਗੀਆਂ ਹੁੰਦੀਆਂ ਨੇ ਤੇ ਬੜੇ ਮਹਿੰਗੇ ਕੱਪੜਿਆਂ ਦੇ ਵਿੱਚ ਪਏ ਹੁੰਦੇ ਮਖਮਲੀ ਕੱਪੜਿਆਂ ਦੇ ਵਿੱਚ ਸੜਕਾਂ ਦੇ ਉੱਤੇ ਰੇਤ ਪੱਥਰ ਬਜਰੀ ਇਹ ਆਮ ਤੌਰ ਤੇ ਵੀ ਦਿਸਦੀ ਗੁਣਨਾਨਕ ਖੈਰ ਦਾ ਸਿੱਖ ਹੀਰਾ ਹੈ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੰਡੇ ਦੀ ਪਾਹੁਲ ਦੇ ਨਾਲ ਧੜਕੇ ਨਿਸ਼ਾਨਾ ਦਿੱਤਾ ਉਹ ਆਮ ਨਹੀਂ ਮਿਲੇਗਾ ਉਹ ਆਮ ਨਹੀਂ ਮਿਲੇਗਾ ਉਹ ਕਟਗੜ੍ਹ ਦੀ ਜਹੀ ਹੋਏਗਾ ਪਰ ਗੋਬਿੰਦ ਸਿੰਘ ਨੂੰ ਡੋਮੀਨੇਟ ਕਰੇਗਾ ਮੈਨੂੰ ਵਿਦੇਸ਼ ਦੇ ਵਿੱਚ ਬੰਦਾ ਕਹਿਣ ਲੱਗਿਆ ਬੜੀ ਚਿੰਤਾ ਨਹੀਂ ਕਰਨ ਮੈਂ ਕਿ

ਦੇ ਪੰਜਾਬ ਦੇ ਵਿੱਚ ਹਜ਼ਾਰ ਸਿੱਖ ਵੀ ਰਹਿ ਗਿਆ ਹਜ਼ਾਰ 50% ਤਾਂ ਬਹੁਤ ਜ਼ਿਆਦਾ ਹੈ ਜੇ 2.5 ਕਰੋੜ ਆਬਾਦੀ ਹੈ ਤੇ 2.5 ਕਰੋੜ ਹੋ ਗਏ ਨਾ 50% ਮਾ ਗਏ ਹਜ਼ਾਰ ਵੀ ਰਹਿ ਗਿਆ ਸਰਕਾਰ ਬੇਸ਼ੱਕ ਨਾ ਬਣਾ ਸਕੇ ਪਰ ਜਿਹੜੀ ਸਰਕਾਰ ਬਣੀ ਹੈ ਨਾ ਉਹਦੀ ਥੀਜ ਚ ਲੂਣ ਜ਼ਰੂਰ ਪਾ ਦੂਗਾ ਚੱਲਣ ਨਹੀਂ ਦੇਊਗਾ ਇਹਨਾਂ ਕਿਉਂ ਮਾਘੇ ਗੁਰੂ ਗੋਬਿੰਦ ਸਿੰਘ ਜੀ ਕਲਾ ਗੁਰੂ ਗੋਬਿੰਦ ਸਿੰਘ ਜੀ ਕਲਾ ਅੱਜ ਜਿਹੜਾ ਸਾਮਰਾਜ ਹੈ ਅੱਜ ਜਿਹੜੀ ਸਟੇਟ ਹੈ ਤੇ ਮੁਗਲਾਂ ਨਾਲੋਂ ਤਾਕਤਵਰ ਤਾਂ ਨਹੀਂ ਨਾ ਮੁਗਲਾਂ ਦਾ ਰਾਜ ਕਿਥੋਂ ਤੱਕ ਸੀ ਅੱਜ ਦਾ ਅਫਗਾਨਿਸਤਾਨ ਅੱਧਾ ਇਰਾਨ ਪੂਰਾ ਪਾਕਿਸਤਾਨ ਪੂਰਾ ਬੰਗਲਾਦੇਸ਼ ਤੇ ਪੂਰਾ ਭਾਰਤ ਐਡਾ ਬਡਾ ਸੀ ਨਾ ਮੁਗਲਾਂ ਦਾ ਰਾਜ ਰੰਗਦੇਵ ਦਾ ਰਾਜ ਨਾਮ 50 ਸਾਲ ਦਾ ਰਾਜ ਕੀਤਾ ਉਹ ਤੇ ਸੈਕਿੰਡ ਕਿੰਨੇ ਸੀ 40000 ਰਿਆਗ ਦਾ ਇਹ ਨਹੀਂ ਕੋ ਮਦਦੀ ਕਿਹਾ ਨਹੀਂ ਸਕਦੇ ਨਾ ਕਿਤੇ ਦਾਮ ਨੂੰ ਦੁੱਤਾਂ ਨੂੰ ਮੁਗਲ ਸਾਮਰਾਜ ਜਮਨਾ ਤੋਂ ਲੈ ਕੇ ਅਟਕ ਦਰਿਆ ਤੱਕ ਇਹ ਜਿਹੜਾ ਪੰਜਾਬ ਦਾ ਰੀਜਨ ਹੈ ਇੱਥੋਂ ਮੁਗਲ ਰਾਜੀਆਂ 700 ਸਾਲ ਤੋਂ ਜੰਮੀਆ ਜੜਾ ਨੂੰ ਕੁੱਟਣ ਵਾਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖਾਲਸਾ ਸੀ ਹਰ ਕੀ ਹੈ ਹਰ ਨੂੰ ਸਦੀ ਦੇ ਸਿੱਖਾਂ ਤੇ ਅੱਜ ਦੇ ਸਿੱਖਾਂ ਦਾ ਸਿੱਖ ਅਕੌਨ ਬਣਿਆ ਹਰ ਕੀ ਹੈ ਕਿ ਉਹ ਸਵੇਰੇ ਦੇ ਜਿਹੜੇ ਸਿੱਖ ਸੀ ਨਾ ਉਹਨਾਂ ਦਾ ਟੋਟਲੀ ਭਰੋਸਾ ਜਿਹੜਾ ਹੈ ਉਹ ਗੁਰੂ ਤੇ ਸੀ ਟੋਟਲ ਭਰੋਸਾ ਗੁਰੂ ਤੇ ਅੱਜ ਟੋਟਲ ਭਰੋਸਾ ਜਿਹੜਾ ਉਹ ਬਣਿਆ ਗਿਆ ਕਿਹਨਾਂ ਤੇ ਬੜੇ ਫਰਕ ਤੇ ਜਿਸ ਦਿਨ ਗੁਰੂ ਤੇ ਪ੍ਰੋਖਾ ਜਾਗ ਗਿਆ ਸਿੱਖਾਂ ਲੱਗ ਉਸ ਦਿਨ ਸਰਕਾਰਾਂ ਨੂੰ ਵੀ ਦੌੜਨੀ ਪੈਣੀ ਸਰਕਾਰਾਂ ਨੂੰ ਖੁਦ ਨੂੰ ਖੁਦ ਜਿਹੜਾ ਉਹੜਦਾ ਜਿਸ ਦਿਨ ਗੁਰੂ ਤੇ ਪ੍ਰੋਖਾ ਕਹਿ ਲਾਉਂਦਾ ਗੁਰੂ ਤੇ ਪ੍ਰੋਖਾ ਜਾਨਤਾ ਕਹੀ ਆ ਪਾਣੀ ਨਹੀਂ ਬਣਨ ਕਿੱਥੇ ਜਾਉ ਅਸੀਂ ਰਾਜਨੀਤਿਕ ਕਲਾ ਬਾਗੀਆਂ ਨੂੰ ਘੱਟ ਸਮਝਦੇ ਰਾਜਨੀਤਿਕ ਲੋਕ ਦੇ ਅੰਦਰ ਕਲਾ ਬਾਗੀਆਂ ਦੇ ਵਿੱਚ ਬੜੀ ਮਹਰ ਹੁੰਦੀ ਹੈ ਉਹ ਵਸੇ ਬਹੁਤ ਘੱਟ ਸਮਝਦੇ 2 ਦਸੰਬਰ ਨੂੰ ਜੋ ਹੁਕਮਨਾਮਾ ਸਰੀਆ ਤਾਲ ਤੱਕ ਦਾ ਸਹਿਤ ਜਾਰੀ ਹੋਇਆ ਉਹ ਹੁਕਮਨਾਮਾ ਇਸ ਕਰਕੇ ਜਿਹੜਾ ਹੋ ਗਿਆ ਕਿ ਰਾਜਨੀਤਿਕ ਸਲਾਹ ਬਾਗੀਆਂ ਦੀ ਥੋੜੀ ਥੋੜੀ ਸਮਝ ਆ ਗਈ। ਵੀ ਕੀ ਕਰਦੇ ਹੱਤ। ਇਹਨਾਂ ਨੇ ਕਰਨਾ ਕੀ? ਜਦੋਂ ਸਰਦਾਰ ਜੀ ਨੂੰ ਪਹਿਲਾਂ ਪਤਾ ਲੱਗ ਗਿਆ। ਜੇ ਤੁਸੀਂ ਕੋਈ ਕੰਮ ਦਾ ਕਰਤਾਨ ਦੇ ਪੇਸ਼ੀ ਕਰੋਗੇ ਨਾ ਪੱਤੀ ਗਿਣਤੀ ਚ ਗੁੰਦਾ ਬਰਗੇਗਾ। ਅਸੀਂ ਚਿੱਟੀਆਂ ਦੇ ਲਿਖਤਾ ਇਹਦੇ ਟੈਕਲੇ ਹੁਲੜਬਾਦੀ ਹੋਈ ਤੇ ਕੋਈ ਜ਼ਿੰਮੇਵਾਰ ਹੋ। ਚਿੱਠੀਆਂ ਕੱਢੀਆਂ ਨੂੰ ਉਹਨਾਂ ਚਿੱਠੀਆਂ 'ਚ ਇਹਨਾਂ ਲਿਖਤਾ ਵੀ ਜੇ ਇਥੇ ਹੁਲੜਬਾਦੀ ਹੋਗੀ ਤੇ ਇਹਦੇ ਜ਼ਿੰਮੇਵਾਰ ਕੋਈ ਮੰਨੇ ਕਰੋ। ਚਿੱਠੀਆਂ 'ਚ ਲਿਖਿਆ ਹੋਇਆ ਹੈ ਰਿਪੋਰਟ। ਪਰ ਫਿਰ ਵੀ ਭਰੋਸਾ ਨਹੀਂ ਕੀਤਾ। ਹਨ ਪਤਾ ਸੀ। ਅਸੀਂ ਬੱਤੀ ਗਿਣਤੀ 'ਚ ਆ ਭਾਈ ਮੇਜਰ ਸਿੰਘ ਅਰਗੇ ਜਿਹੜੇ ਸੈਕਟੀ ਇਹਨਾਂ ਨੂੰ ਫੋਨ ਕਰਕੇ ਕਹਿਤਾ ਵੀ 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 ਕਿਹਦਾ ਕੰਮ ਲੈ ਕੇ ਆ। ਉਹ 100 ਲੈ ਕੇ ਆਉਣਗੇ ਸਾਡਾ 500 ਸੰਗਤ ਦਾ ਬੰਦਾ ਹੋਣਾ ਚਾਹੀਦਾ ਜੀ 200 ਲੈ ਕੇ ਆਉਣਗੇ ਤੇ ਸਾਡਾ ਖੁਦਾਰ ਹੋਣਾ ਚਾਹੀਦਾ ਸੰਗਤ ਵਿੱਚ ਆਹ ਬੈਠਾ ਸੀ ਅਸਰੀ ਅਕਾਲ ਤੱਕ ਸਭ ਦਾ ਚਲਾਓ ਤੇ ਸਾਹਮਣੇ ਬੈਠੇ ਸਿੱਖ ਸੰਗਤਾਂ ਦੇ ਚਿਹਰੇ ਦਾ ਪ੍ਰਭਾਅ ਇੰਨਾ ਜ਼ਿਆਦਾ ਸੀ ਕਿ ਵਿੱਚ ਉਸ ਭੈੜ ਕੀਤਾ ਗੁੰਡਾ ਬਰੇਹੜ ਜਿਹੜਾ ਅੱਖਾਂ ਹੀ ਨਹੀਂ ਚੱਕ ਸਕਦਾ ਅੱਖਾਂ ਹੀ ਨਹੀਂ ਚੱਕ ਸਕਦਾ ਸੇਂਗ ਸਰਬਾਨ ਦੇ ਵਾਹਲੇ ਮੇਰੇ ਸਾਥ जलता सच्ची गाल इतिहास का स्थान है जितू डुले शहीदों का जितने गुरु साहिबान ने पाए ने अजम को ना मे अजमत भी सतारह साल से मुक्तर साहब सेवा की ਔਰ ਰਾਜ ਦੇ ਸਨਾਟੇ 'ਚ ਤੁਸੀਂ ਇਹਨਾਂ ਸਨਾਤ ਇਹਨਾਂ ਅਸਮਾਨ ਦੀ ਅਸਮਾਨ ਨੂੰ ਮਹਿਸੂਸ ਕਰ ਸਕਦੇ ਹੋ ਰਾਜ ਦੇ ਸਨਾਟੇ 'ਚ ਠੀਕੇ ਸਨਾਟੇ 'ਚ ਅਲੱਗ ਬਖਤਿਆਰ ਗੁਰੂ ਔਰ ਤਖਤਾਂ ਦੀ ਅਜ਼ਮਤ ਹੈ ਇਸ ਪੰਜ ਪਖਤਾਂ ਨ ਤਖਤਾਂ ਦੀ ਅਜ਼ਮਤ ਹੈ ਜਿਹੜਾ ਵੀ ਤਖਤਾਂ ਦੀ ਅਜ਼ਮਤ ਨੂੰ ਨਕਾਰਦਾ ਹੈ ਚਾਹੇ ਸਾਡੇ ਅਰ ਕਾ ਉੱਤੇ ਬੈਠਾ ਹੋ ਜੱਜਦਾਰ ਹੋਵੇ ਤਾਂ ਹੀ ਕੋਈ ਦੂਜਾ ਹੋਵੇ ਉਹਦਾ ਹਸ਼ਿਆ ਬਹੁਤ ਮਾਰਾ ਹੋ ਗਿਆ ਤੇ ਜਿਹੜਾ ਵੀ ਟਕਰਾਇਆ ਮੁਗਲ ਕਾਲ ਤੋਂ ਲਾ ਲ ਜਿਹੜਾ ਵੀ ਟਕਰਾਇਆ ਉਹ ਖਲੋ ਗਿਆ ਬਚਿਆ ਨਹੀਂ ਮੈਨੂੰ ਨਾ ਬੈਕਟਰੀ ਇਤਿਹਾਸ ਨਹੀਂ ਘਟਨਾ ਚਾਹੀਦੀਆਂ ਜਦੋਂ ਨੰਦਪੁਰ ਸਾਹਿਬ ਮੁਕਤੀ ਆਪਿਆ ਸੀ ਤੇ ਇੱਕ ਦਿਨ ਪਹਾੜੀਆਂ ਨੇ ਤੇ ਮੁਗਲਾਂ ਨੇ ਯਕੀਨ ਬਣਾਈ ਕਿਲੇ ਦਾ ਦਰਵਾਜ਼ਾ ਤੋੜ ਦੇ ਜਦੋਂ ਕਿਲੇ ਦਾ ਦਰਵਾਜ਼ਾ ਟੁੱਟ ਗਿਆ ਨਾ ਇਹਨਾਂ ਧੋਜ ਬਹੁਤ ਵੱਡੀ ਗੱਲ ਸੀ ਕਿ ਅੰਦਰ ਚਲੇ ਜਾਏਗੀ ਤੇ ਅੰਦਰ ਬੈਠੇ ਸਤਿਗੁਰੂ ਜੀ ਨੂੰ ਤੇ ਸਿੱਖਾਂ ਨੂੰ ਜਿਹੜਾ ਉਹ ਫੜ ਲਈਗੀ ਜਮਾ ਇਹਨੇ ਕੀ ਕਰੀਏ ਦਰਵਾਜ਼ਾ ਤੋੜਨ ਆਸਤੇ ਉਹਨਾਂ ਨੇ ਕਹਿੰਦੇ ਹਾਥੀ ਲੈ ਆਲਾ ਪਹਾੜੀਆਂ ਨੇ ਤੇ ਮੁਗਲਾਂ ਨੇ ਇਕੱਠਿਆਂ ਇੱਕ ਹਾਥੀ ਲੈ ਆਂਦਾ ਹਾਥੀ ਦੇ ਮੱਥੇ ਦੇ ਉੱਤੇ ਛੱਤ ਤੰਗੀਆਂ ਲੱਗਦੀਆਂ ਲੋਹੇ ਦੀ ਤੇ ਫਿਰ ਹਾਥੀ ਨੂੰ ਪਿਆਦੀ ਸ਼ਰਾਬ ਤੇ ਫਿਰ ਉਹਦੀ ਊਂਜ ਫੜ ਕੇ ਜਿਹੜਾ ਨਾ ਇੱਚੋਂ ਬਰਛੇ ਦੀਆਂ ਲੋਹਾਂ ਦਾ ਮਾਰੀਆਂ ਗਈ ਜਾ ਹੁਣ ਦਰਵਾਜ਼ਾ ਤੋੜ ਜਾ। ਉਹ ਹਾਥੀ ਬੜਿਆ ਸ਼ਰਾਬ ਦਾ ਨਸ਼ਾ ਸੀ। ਇੱਚੋ ਬੱਚੇ ਨਹੀਂ ਚੋਬਾਂ ਨਾ ਕਰੀਆਂ ਸੀ। ਤੇ ਹਾਥੀ ਜਦੋਂ ਬਧਿਆ ਕਿਲੇ ਵੱਲ ਤੇ ਅਗੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਪੜਾ ਪ੍ਰਾਪਤ ਭਾਈ ਚਿੱਤਰ ਸਿੰਘ ਜੀ ਵਗੈਰਾ ਸੀ ਬਾਹਰ ਦੇ ਕਰਾਇਆ। ਉਹਨੇ ਹਾਥੀ ਦੇ ਮੱਥੇ 'ਚ ਨਾਗਣੀ ਮਾਰੀ। ਸੱਤੇ ਤਰ੍ਹਾਂ ਦੀਆਂ ਗ੍ਰੀਨਾਂ ਉੱਤੇ ਇਤਿਹਾਸ ਪਰ ਦੇਣਾ ਮੈਂ ਉੱਥੇ ਆਪੀ ਆਸਾਦੀ ਆਕਾਲੀ ਦਲ ਦੇ ਸਾਫ ਦਾ ਪ੍ਰਧਾਨ ਸੁਖਵੀਰ ਸਿੰਘ ਬਾਦਲ ਉਹਨਾਂ ਦੀ ਜਿਹੜੀ ਕਿਚਨ ਕੈਬਨਟ ਹੈ ਉਹਨਾਂ ਨੇ ਵੀ ਇਹਨੂੰ ਤਿਆਰ ਕੀਤਾ ਇਹਦੇ ਮੱਧ ਤੇ 7 ਤਅਵੀਆਂ ਬਣਦੀਆਂ ਪਹਿਲੀ ਤਅਵੀਰ ਕਿਹੜੀ ਬਣੀ ਅਰੇ ਪ੍ਰਧਾਨ ਜੀ ਫੇਗਰ ਨਾ ਕਰੋ ਤੁਸੀਂ ਗ੍ਰੇਟ ਦੂਜੀ ਤਅਵੀਰ ਬਣਦੀ ਫੇਗਰ ਨਾ ਕਰੋ ਜਨედაਰ ਨੂੰ ਸਾਹਮਣੇ ਆਜੇ ਕਰ ਲਿਆ ਜੇ ਕਾਹ ਤੇਜੀ ਤਅਵੀਰ ਬਣਦੀ মহারাজ ਫੇਗਰ ਨਾ ਕਰੋ ਸ਼੍ਰੋਮਣੀ ਕਮੇਟੀ ਆਪਣੇ ਕਬਜ਼ੇ ਏ ਜੋ ਵੀ ਤਵੀ ਵੱਧਦੀ ਪੈਸਾ ਵੜਾ ਆਪਣੇ ਕੋਲੇ ਬਹੁਤ ਪੈਸਾ ਪਰਵਾਹ ਨਾ ਕਰ ਇੱਕ ਪੰਜਵੀਂ ਤਵੀ ਵੱਧਦੀ ਆਪਣਾ ਤਗੜਾ ਆਈਟੀ ਬੈਂਕਾ ਜੀ ਗਾਲਾ ਕਟਲ ਨਹੀਂ ਇਨ੍ਹਾਂ ਪੈਣਾ ਦੀਆਂ ਬਹੁਤ ਟ੍ਰੇਡ ਕੀਤਾ ਹੋਇਆ ਉਹ ਜੇਕਰ ਨਾ ਤਾਂ ਇੱਕ ਛੇਵੀਂ ਤਵੀ ਵੱਧਦੀ ਆਪਣੇ ਕੋਲੇ ਜੀ ਚਾਪ ਨੂੰ ਬਹੁਤ ਹੈ ਜੀ ਇਹ ਕਹਦਾ ਨਹੀਂ ਇਸਾਤ ਨਹੀਂ ਕਦੀ ਬੰਤੀ ਆਪਣੇ ਕੋਲ ਤੋਂ ਨਿਸ਼ਾਨ ਵੀ ਹੈਗਾ ਜੀ ਤੇ ਨਸ਼ਾ ਕਿਹੜਾ ਪਿਆ ਤਾਂ ਹੰਕਾਰ ਦਾ ਕਹਿੰਦੇ ਮਾਰ ਟੋਡਾ ਦਾ ਹਾਲ ਤੱਕ ਤੂੰ ਤੇ ਉਹਨੇ ਢੋਡਾ ਮਾਰਨੀ ਸ਼ੁਰੂ ਕਰ ਦਿੱਤੀ ਪਰ ਮੈਂ ਤਾਂ ਗੱਲ ਕਹਿਣੀ ਥੋ ਸਬੀਰ ਜਿੱਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਥਾਪੜਾ ਲੈ ਕੇ ਕੋਈ ਬਚਤਰ ਸਿੰਘ ਆ ਗਿਆ ਨਾ ਸੱਤੇ ਜੀਰ ਕੇ ਤੇਰੀ ਗਿੱਜੀ ਵਾਲੀ ਮਾਰ ਕਰ ਦੂ ਨਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਕਿਹੜਿਆ ਲੈ ਲੈ ਛੜੇ ਜਾਂ ਮਗਰ ਤੈਨੂੰ ਚੋਬਾ ਲਾ ਰਹੇ ਉਹਨੂੰ ਸਭ ਤੋਂ ਪਹਿਲਾਂ ਇਹ ਰਗੜੇ ਜਾਵੇ ਬੋਲੇ ਈਸੋ ਨਹ ਹਾਲਾ ਸ੍ਰੀ ਅਕਾਲ ਇਹ ਕਿ ਹਾਸ ਹੈ ਬਟਾ ਇਸ੍ਰੀ ਅਕਾਲ ਤੱਕ ਸਾਨੂੰ ਢੋਡਾ ਮਾਰ ਰਹੇ ਸ੍ਰੀ ਅਕਾਲ ਤੱਕ ਸਾਡੇ ਫੈਸਲਿਆਂ ਤੋਂ ਪਧੜੇ ਹੋ ਰਹੇ ਅੱਜ 2 ਮਹੀਨੇ ਹੋ ਗਏ ਸਰੀਆ ਕਾਲ ਤੱਕ ਸਰ ਨੇ ਸੱਤ ਮੈਂਬਰੀ ਕਮੇਟੀ ਨੂੰ ਹਦੇਸ਼ ਦਿੱਤਾ ਸੀ ਭਰਤਨ ਕਮੇਟੀ ਨੂੰ ਜਹਾਕਾਲੀ ਦਲ ਨੂੰ ਹਦੇਸ਼ ਦਿੱਤਾ ਕਿ ਤੱਕ ਭਰਤੀ ਸ਼ੁਰੂ ਕਰੋ ਸਿੱਧਾ ਹਦੇਸ਼ ਸੱਤ ਮੈਂਬਰੀ ਕਮੇਟੀ ਨੇ ਸੀ ਅਜੇ ਤੱਕ ਸੱਤ ਮੈਂਬਰੀ ਕਮੇਟੀ ਦੀ ਭਰਤੀ ਸ਼ੁਰੂ ਨਹੀਂ ਹੋਈ ਇਹ ਸ਼੍ਰੋਮਣੀ ਅਕਾਲੀ ਦਲ ਤੋਂ ਨਹੀਂ ਹੈ ਇਹ ਸ਼੍ਰੋਮਣੀ ਭਗਵਾਨ ਦਲ ਹੈ ਬੋਲ

अर ਇਹ ਲੋੜ ਅਪਾ ਚੜੇ ਕੇ ਕੇ ਲੋੜ ਕੀ ਬਾਤ ਲਾ ਕਰ। ਨਾਲਾ ਫੈਸਲਾ ਤੋਂ ਕਿ ਗ੍ਰੇ ਇਸ ਕੀ ਤੇ ਉਹ ਸਿਰ ਤੋਂ ਬਾਅਦ ਕਾ ਨੂਮੀ ਕੀ ਕਸਲਾ ਹੋ। ਉਹ ਆਪਣੇ ਨਾਮ ਬਣਾ ਦੇ ਕੇ ਨਹੀਂ ਬਣ। ਕਦੇ ਜੇ ਨਾਮ ਨੇ ਨਾਮ ਨੇ ਗੁਰੂ ਜਮਣ। ਆਪਾਂ ਉਹ ਨਹੀਂ ਬਣਾਉਣਾ ਗੁਰੂ ਨੇ ਬਣਾਉਣੀ। ਆਪਾਂ ਗਲੀ ਚੰਦਾ। ਇਹ ਤਾਂ ਗੁਰੂਵਕੇ ਦਾਸ ਕਰਤੀ। ਤੇ ਫਿਰ ਜਿਹੜੇ ਗੁਨਾਮ ਬਣਾਉਣੇ ਗੁਰੂ ਨੇ ਬਣਾਉਣੇ ਆਪਾਂ ਨਹੀਂ ਬਣਾਉਣੇ। ਆਪਾਂ ਤਾਂ ਬੋਲਣੇ ਆ। ਇਹ ਰੀਗਨ ਉਹ ਗੁਰੂ ਨੇ ਬਣਾ ਦੇ ਇਹ ਗੁਰੂ ਦੀ ਕਲਾ ਕੋਈ ਜੰਮੀ ਹਰਪ੍ਰੀਤ ਸਿੰਘ ਨੇ ਫੈਸਲਾ ਨਹੀਂ ਕੀਤਾ ਕੋਈ ਸੇਖ ਸਾਹਿਬ ਗਿਆਨੀ ਰਣਜੀਤ ਸਿੰਘ ਨੇ ਫੈਸਲਾ ਨਹੀਂ ਕੀਤਾ ਕਿਸੇ ਨੇ ਨਹੀਂ ਕੀਤਾ ਫੈਸਲਾ ਗੁਰੂ ਨੇ ਕੀਤਾ ਜੇ ਯਾਦ ਕਰੀਓ ਅਸਿਕਾ ਕੀ ਹੈ ਨਹੀਂ ਇਸ ਸਤਿਗੁਰਾਂ ਦਾ ਫੈਸਲਾ ਹੈ ਇਸ ਸਤਿਗੁਰਾਂ ਅੰਤਪਰਦਾਮੀ ਪੰਥ ਸਿੰਘ ਸੇਵਾ ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਤੱਕ ਦੀ ਫਜ਼ੀਲ ਹੈ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਅਰਦਾਸ ਕਰਕੇ ਵਿਚਾਰ ਹੋਈ ਹੈ ਤੇ ਜੀ ਉਹਦੇ ਤੋਂ ਮੁਲਕਰ ਹੋਣਗੇ ਪ੍ਰਿਖੋ ਜਾਨ ਅਮਰੀਕਾ ਨੇ ਪੂਰਾ ਜੋਰ ਲਾ ਲਿਆ ਦੁਨੀਆ ਦੀਆਂ ਵੱਡੀਆਂ-ਵੱਡੀਆਂ ਕੰਪਨੀਆਂ ਨੇ ਅਰਬਾਂ ਖਰਬਾਂ ਡਾਲਰ ਦਾ ਬਜਟ ਲਾ ਕੇ ਜੋਰ ਲਾ ਰਿਆ ਸਮੁੰਦਰ ਚ ਟਾਈਟੈਨਿਕ ਨਹੀਂ ਨਿਕਲਿਆ ਤੇ ਨਾ ਨਿਕਲਣਾ ਇਹ ਜੇ ਫੈਸਲੇ ਤੋਂ ਮੁਲਕਰ ਹੋ ਗਏ ਇਹ ਵੀ ਨਹੀਂ ਨਿਕਲਦਾ ਜਿੱਥੇ ਮਰਜ਼ੀ ਪਾ ਦੇਣਾ ਤੁਹਾਡਾ ਸਾਰੀ ਸੰਗਤ ਦਾ ਸਹਿਯੋਗ ਬਹੁਤ ਰੂਪ ਤੁਸੀਂ ਪਿੰਡਾਂ ਦੇ ਸਮਾਗਮ ਰੱਖੋ ਅਸੀਂ ਆਵਾਂਗੇ ਮੇਜਰ ਸਿੰਘ ਜੀ ਬੈਠੇ ਨੇ ਉਹ ਵੀ ਸਾਡੇ ਨੌਜਵਾਨ ਵੀ ਰਿਹਾ ਆਉਣਗੇ ਇਹਦੇ ਨਾਲ ਊਂਦ ਊਂਦ ਨਾਲ ਜੁੜ ਕੇ ਇੱਕ ਤਲਾਬ ਵੱਡ ਜਾਂਦਾ ਹੈ ਇੱਕ ਇੱਕ ਨਾਲ ਜੁੜ ਕੇ ਅਸੀਂ ਸ਼ਕਤੀ ਬਣ ਕੇ ਕਰਦੇ ਜਿਵੇਂ ਮੇਰੇ ਤੋਂ ਪਹਿਲਾਂ ਬੋਲ ਸੀ ਕਿ ਇਸ ਪਾਕਿਸਤਾਨ ਕੀ ਕਰ ਨਾ ਪਾਏਗਾ ਕਰ ਨਾ ਪਾਏਗਾ ਤੁਹਾਨੂੰ ਔਰ ਸੱਚ ਜਾਣਿਓ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆਂ ਉਹਦੇ ਆ ਲੈਣੀ ਤੁਰਾਂਗੇ ਉਹਦੇ ਆ ਲੈਣੀ ਤੁਰਾਂਗੇ ਨਾਉਂ ਦੇ ਆ ਦਾ ਲਾਲਚ ਰੱਖਾਂਗੇ ਅੰਤ ਦੀ ਚੜ੍ਹਦੀ ਕਲਾ ਲਈ ਤੁਰਾਂ ਬੋਲੇ ਸੋਨਹਿਰਾ ਦੋਸ ਸਿリア ਕਾਲ ਸੰਸਥਾਵਾਂ ਜਿਹੜੀ ਸਾਡੀ ਰੀੜ ਦੀ ਹੱਡੀ ਹੈ ਜਦੋਂ ਤਕੜੀਆਂ ਸੀ ਤੇ ਸੰਸਥਾਵਾਂ ਤੋਂ ਆਵਾਜ਼ ਨਿਕਲਦੀ ਸੀ ਦਿੱਲੀ ਕੰਬਦੀ ਸੀ ਉਸ ਸੰਸਥਾ ਦੀ ਮਜ਼ਬੂਤੀ ਲਈ ਤੁਰਾਂਗੇ ਉਸ ਸੰਸਥਾਾਂ ਦੀ ਮਜ਼ਬੂਤੀ ਲਈ ਤੁਰਾਂਗੇ ਸੋ ਆਪ ਦੇ ਸਾਥ ਦੀ ਸਭ ਤੋਂ ਵੱਡੀ ਜ਼ਰੂਰਤ ਹੈ ਤੁਸੀਂ ਨਾਲ ਹੋਵੋਗੇ ਪੰਥ ਨਾਲ ਹੋਏਗਾ ਸਤਿਗੁਰੂ ਨਾਲ ਹੋਏਗਾ ਤੇ ਇਸੇ ਕਿਸਮ ਦਾ ਫਿਕਰ ਕਿਸੇ ਕਿਸਮ ਦੀ ਚਿੰਤਾ ਕਿਸੇ ਕਿਸਮ ਦਾ ਡਰ ਤੇ ਕੋਈ ਨਹੀਂ ਹੋਇਆ ਬਾਕੀ ਉਹਦੇ ਹਾਲਾਤ ਕੋਈ ਨਹੀਂ ਹੁੰਦੇ ਰਹਿੰਦੇ ਜਾਂਦੇ ਰਹਿੰਦੇ ਆ ਅਰਦਾਤਪੁਰ ਨੇ ਬੜੀ ਇੱਜ਼ਤ ਮਾਨ ਸੁਭਾ ਦਿੱਤੀ ਹੈ ਬੰਦਾ ਸੰਗਤੀ ਨਜ਼ਰ ਤੋਂ ਨਹੀਂ ਕਰਨਾ ਚਾਹੀਦਾ ਗੁਰੂ ਦੀ ਨਜ਼ਰ ਤੋਂ ਨਹੀਂ ਕਰਨਾ ਚਾਹੀਦਾ ਵਰਨਾ ਬੰਦੇ ਨੂੰ ਕੋਈ ਪੀੜ ਨਹੀਂ ਸਕਦਾ ਹੈ ਗਰਾ ਨਹੀਂ ਸਕਦਾ ਸੰਗਤ ਵੱਲੋਂ ਤੁਸੀਂ ਸਦਾ ਹੀ ਜਰੂਰੀ ਇਸ ਕਰਕੇ ਇਹ ਮੈਨੂ ਮਾਨਵੀ ਹੈ ਸੰਗਤੀ ਨਜ਼ਰ ਤੋਂ ਨਹੀਂ ਰਿਕੇ ਇਹਨਾਂ ਦਾ ਕੀ ਹੈ ਬੰਦਾ ਜਿੱਨੇ ਮਰਜ਼ੀ ਕਿਤੇ ਕੱਪੜੇ ਪਾ ਕੇ ਤੇ ਚਿੱਕੜ ਵਾਲੀ ਘੜੀ ਜੋ ਲੱਗੇ ਇਹ ਆਖੇ ਮਾਇਤੇ ਕਰਦਾ ਤਾਂ ਆਗ ਨਹੀਂ ਲੱਗਣਗੇ ਸਭ ਨੂੰ ਸੰਭਲ ਕੇ ਤੁਰੇ ਪਰ ਨਹੀਂ ਜਿਪੜਨ ਹੋ ਰਹਿ ਸਕਦਾ ਕਿਉਂਕਿ ਪਤਾ ਨਹੀਂ ਕਿਹੜੇ ਵੜੇ ਕਮਲੇ ਨੇ ਅਤੂ ਤੁਰੇ ਆਉਣਾ ਤੇ ਆ ਕੇ ਪਰਚੰਡੇ ਨਾਲ ਉਹਦੇ ਵਿੱਚ ਫਸਣ ਦੇ ਰਿਹਾ ਰੀਜੀ ਨੇ ਵੀ ਕਿਹਾ ਨਾ ਗਲੀਏ ਚੱਕਰ ਦੂਰ ਘਰ ਨਾਲ ਪਿਆਰੇ ਨੇਹੋ ਚੱਲਾਂ ਦਾ ਭਿੱਜੇ ਕੰਬਰੀ ਰਾਹਾਂ ਤੱਕ ਪੈਂਦੇ ਚੱਕਰ ਸਿੱਟ ਨਾਲੇ ਬਹੁਤ ਚੱਕਰ ਸਿੱਟ ਨਾਲੇ ਵੀ ਪਰਵਾਹ ਨਹੀਂ ਕਰਨੀ ਚਾਹੀਦੀ ਅਕਾਲ ਪੁਰਖ ਮਿਹਰਬਾਨ ਉਹਨੇ ਇੰਨੀ ਵਰਖਾ ਕਰਦੀ ਐ ਤਾਂ ਟਿੱਕੜ ਤਾਂ ਇੱਕੋ ਛੱਟਾ ਜੀ ਧੋ ਲੈਣਾ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਜਿਹੜਾ 12 ਸੁਤੇ ਆ ਨਾ ਇਹਦਾ ਆਕਾਲ ਪੁਰਖ ਨੇ ਕਿ ਕੋਈ ਛਰਾਡੇ ਦੇ ਨਾਲ ਧੋ ਦੇਣਾ ਹੈ। ਸੋ ਚਿੰਤਾ ਨਹੀਂ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਡੋਟ ਜੀ ਸਤ ਸ੍ਰੀ ਅਕਾਲ। ਜੀਰ ਸਿੰਘ ਜੀ ਨੂੰ ਮੈਂ ਮਿਸਟਰ ਸਿੰਘ ਜੀ ਨਾਲ ਗੱਲ ਕਰ ਰਿਹਾ ਸੀ ਮੈਂ ਕਿ ਬੜੀ ਵੀਰ ਨੇ ਹਿੰਮਤ ਕੀਤੀ ਐ ਸੈਕੂਫੀਕੇਸ਼ਨ ਦਾ ਇਹ ਪੀਨ ਕੋਡ ਦੇ ਵਿੱਚ ਇਹ ਜ਼ਿੰਮੇਵਾਰੀ ਸੰਭਾਲਦਾ ਹੈ ਔਰ ਸੋਨਾ ਨੀਂਵਾਂ ਮੀ ਪ੍ਰਦਾਨਾ ਕਮੇ ਪ੍ਰਧਾਨ ਇਹ ਅਸੀਂ ਨੌਜਵਾਨਾਂ ਦੇ ਨਾਲ ਹੈ ਜੀ ਇਹ ਨੌਜਵਾਨ ਰੀਤੀ ਰਿਧਿ ਹੈ ਜਿੱਥੇ ਵੀ ਆਵਾਜ਼ ਮਾਰਨਗੇ ਅੱਧੀ ਰਾਤ ਨੂੰ ਜੇ ਤੁਸੀਂ ਆਵਾਜ਼ ਮਾਰੋਗੇ ਨਾ ਅੱਧੀ ਰਾਤ ਨੂੰ ਬੋਲੇ ਸੋਨਿਹਾਲ ਸ੍ਰੀ ਅਕਾਲ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ